ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManRajSidhu vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਸ਼ਾ ਕਰਦੀ ਹਾਂ ਮੇਰੀ ਪਿਆਰੀ ਪਿਆਰੀ ਫੈਮਿਲੀ ਸਭ ਠੀਕ ਠਾਕ ਹੋਣਗੇ, ਵਧੀਆ ਹੋਣਗੇ ਜੀ ਤੇ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਲਓ ਜੀ, ਦਿਨ ਹੋ ਗਿਆ ਇੱਥੇ ਐਤਵਾਰ ਦਾ, ਸਵੇਰ ਦਾ ਟਾਈਮ ਹੋ ਗਿਆ 8 ਕੁ ਵਜੇ ਦਾ। ਆਪਾਂ ਇੱਧਰ ਪਾਥੀਆਂ ਲੈਣ ਆਏ ਹੋਏ ਸੀਗੇ ਤੇ ਤੁਹਾਡਾ ਬਹੁਤ ਬਹੁਤ thank you, ਤੁਸੀਂ ਪਾਥੀਆਂ ਵਾਲੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਵਧੀਆ ਲੱਗਿਆ ਜੀ। ਬਹੁਤ ਸੋਹਣੇ ਸੋਹਣੇ ਕਮੈਂਟ ਵੀ ਆਏ ਤੇ ਇੱਕ ਵੀਰ ਜੀ ਨੇ ਕਮੈਂਟ ਕੀਤਾ ਸੀ ਵੀ ਅਸੀਂ ਇਸ ਨੂੰ ਇੱਟਾਂ ਸਮਝਿਆ ਹੋਇਆ ਸੀ, ਸ਼ੁਕਰ ਹੈ ਪਾਥੀਆਂ ਆ। ਤਾਂ ਬਹੁਤ ਵਧੀਆ ਲੱਗਿਆ ਜੀ, ਤੁਸੀਂ ਬਹੁਤ ਸੋਹਣੇ ਸੋਹਣੇ ਹਾਸੇ ਮਜ਼ਾਕ ਵਾਲੇ ਕਮੈਂਟ ਕੀਤੇ, ਵਧੀਆ ਲੱਗਿਆ ਜੀ। ਤੇ ਹਾਂਜੀ, ਇੱਕ ਮੈਂ ਤੁਹਾਨੂੰ ਗੱਲ ਹੋਰ ਸ਼ੇਅਰ ਕਰਨਾ ਚਾਹੁੰਦੀ ਹਾਂ ਵੀ ਪਲੀਜ਼ ਜੋ ਵੀ ਆਪਣੇ ਚੈਨਲ ਤੇ ਆਉਂਦੇ ਆ, ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ YT ਤੇ ਜਾ ਕੇ ਸਭ ਪਤਾ ਲੱਗ ਜਾਂਦਾ ਵੀ ਕਿੰਨੇ ਜਣਿਆਂ ਨੇ ਵੀਡੀਓ ਦੇਖੀ ਹੈ, ਕਿੰਨੀ ਫੁੱਲ ਵਲੌਗ ਦੇਖਿਆ ਜਾਂ ਨਹੀਂ ਦੇਖਿਆ। ਕਿਉਂਕਿ ਮੈਂ ਬਹੁਤ ਦੇਖਿਆ ਹੈ ਨਾ ਵੀ ਕਲਿੱਕ ਰੇਟ ਬਹੁਤ ਆਉਂਦਾ, ਮਤਲਬ ਤੁਸੀਂ ਕਲਿੱਕ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ। ਇਸ ਕਰਕੇ ਮੈਂ ਕੁਛ ਭੈਣ ਭਰਾਵਾਂ ਨਾਲ ਗੁੱਸੇ ਹਾਂ ਜੀ। ਪਲੀਜ਼ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਪੂਰਾ ਵਲੌਗ ਦੇਖਿਆ ਕਰੋ, ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਪੂਰਾ ਵਾਚ ਕਰੋਗੇ ਤਾਂ ਆਪਾਂ ਨੂੰ ਇਸ ਦਾ ਫਾਇਦਾ ਮਿਲੂਗਾ, ਹੈ ਨਾ। ਅਗਰ ਤੁਸੀਂ ਸਿਰਫ ਕਲਿੱਕ ਕਰਕੇ ਕਮੈਂਟ ਕਰ ਦਿੰਦੇ ਹੋ, ਲਾਈਕ ਕਰ ਦਿੰਦੇ ਹੋ, ਤਾਂ ਇਸ ਤਰ੍ਹਾਂ ਸਾਨੂੰ ਬਹੁਤ ਲੋਸ ਹੁੰਦਾ। ਸੋ ਪਲੀਜ਼ ਤੁਹਾਡੇ ਅੱਗੇ ਰਿਕਵੈਸਟ ਹੈ, ਅਗਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ ਤਾਂ ਪੂਰਾ ਜ਼ਰੂਰ ਦੇਖਿਆ ਕਰੋ ਜੀ। ਲਓ ਜੀ, ਐਤਵਾਰ ਨੂੰ ਸਵੇਰ ਨੂੰ ਆਪਾਂ ਇਹ ਵਲੌਗ ਬਣਾ ਰਹੇ ਸੀ। ਮੈਂ ਸੋਚਿਆ ਸੀ ਸ਼ਾਮ ਤਾਈਂ ਮੈਂ ਇਹ ਅਪਲੋਡ ਕਰ ਦੂੰਗੀ ਵਲੌਗ, ਪਰ ਉਹੀ ਗੱਲ ਹੈ ਨਾ ਵੀ ਜਦੋਂ ਆਪਾਂ ਸੰਡੇ ਹੁੰਦਾ, ਆਪਾਂ ਬਹੁਤ ਸਾਰੇ ਕੰਮ ਜਿਹੜੇ ਪੈਂਡਿੰਗ ਰੱਖ ਦਿੰਦੇ ਵੀ ਚਲੋ ਸੰਡੇ ਨੂੰ ਟਾਈਮ ਮਿਲੂਗਾ, ਸੰਡੇ ਨੂੰ ਕਰਾਂਗੇ, ਹੈ ਨਾ। ਜਿਵੇਂ ਤੁਹਾਨੂੰ ਸਭ ਨੂੰ ਵੀ ਪਤਾ ਹੀ ਹੈ, ਮੈਂ ਟਿਊਸ਼ਨਸ ਪੜ੍ਹਾਉਂਦੀ ਹਾਂ ਤੇ ਮੈਂ ਕੁਛ ਐਕਸਟਰਾ ਕੰਮ ਰੱਖ ਦਿੰਦੀ ਸੰਡੇ ਵਾਸਤੇ ਨਾ। ਇਸ ਕਰਕੇ ਮੇਰਾ ਸੰਡੇ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ ਔਰ ਮੇਰਾ ਵਲੌਗ ਜਿਹੜਾ ਹੈ ਅਪਲੋਡ ਕਰਨ ਦਾ ਟਾਈਮ ਨਹੀਂ ਲੱਗਿਆ। ਇਸ ਕਰਕੇ ਮੰਡੇ ਨੂੰ ਕਰ ਰਹੀ ਹਾਂ ਅੱਜ ਅਪਲੋਡ ਜੀ। ਲਓ ਜੀ, ਇੱਥੇ ਆਪਾਂ ਆਏ ਹੋਏ ਸੀਗੇ ਪਾਥੀਆਂ ਲੈਣ ਵਾਸਤੇ, ਕਿਉਂਕਿ ਜਿਹੜੀਆਂ ਘਰੇ ਖੁਰਲੀ ਦੇ ਵਿੱਚ ਪਾਥੀਆਂ ਪੱਥੀਆਂ ਹੋਈਆਂ ਸੀ, ਉਹ ਕਣੀਆਂ ਪੈਣ ਕਰਕੇ ਸਿੱਲੀਆਂ ਜਿਹੀਆਂ ਹੋ ਗਈਆਂ। ਤੇ ਇੱਧਰ ਆਪਾਂ ਹੁਣ ਮੈਂ ਕਿਹਾ ਚਲੋ ਪਾਥੀਆਂ ਤੋੜ ਕੇ ਹੀ ਲੈ ਜਾਂਦੇ ਹਾਂ ਤੇ ਗੱਟੇ 'ਚ ਪਾ ਕੇ ਲੈ ਜਾਂਦੇ ਹਾਂ, ਕਿਉਂਕਿ ਦੁੱਧ ਤੱਤਾ ਧਰਦੇ ਹੁੰਦੇ ਆ, ਤਾਂ ਕਰਕੇ ਇਸ ਮੇਰਾ ਇੱਧਰ ਟਾਈਮ ਜਿਹਾ ਨਹੀਂ ਮਿਲਿਆ। ਤੇ ਹਾਂਜੀ, ਇੱਕ ਆਪਣੇ ਭੈਣ ਨੇ ਕਮੈਂਟ ਕੀਤਾ ਸੀ ਵੀ ਜਿਹੜਾ ਕਬੂਤਰ ਸੀਗਾ, ਜਿਹੜਾ ਤੁਸੀਂ ਟੋਕਰੀ ਦੇ ਵਿੱਚ ਪਾ ਕੇ ਰੱਖਿਆ ਸੀ, ਉਹ ਕਿਵੇਂ ਆ? ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜਿਹੜਾ ਕਬੂਤਰ ਦੀ ਆਪਾਂ ਜਾਨ ਬਚਾਈ ਸੀਗੀ, ਉਹ ਕਬੂਤਰ ਵਧੀਆ, ਉਸਨੂੰ ਆਪਾਂ ਇੱਕ ਟੋਕਰੀ ਦੇ ਵਿੱਚ ਪਾ ਕੇ ਰੱਖਤਾ ਸੀਗਾ ਤੇ ਕਬੂਤਰ ਕਬੂਤਰੀ ਰੋਜ਼ ਆਉਂਦੇ ਸੀਗੇ, ਉਹਨਾਂ ਟਾਈਮ ਸਪੈਂਡ ਕਰਦੇ ਸੀ, ਉਹਨੂੰ ਚੋਗਾ ਖਿਲਾਉਂਦੇ ਸੀਗੇ। ਤੇ ਹੁਣ ਉਹ ਵਧੀਆ ਆ, ਹੁਣ ਉਹ ਉੱਡਣ ਵਾਲਾ ਹੋ ਗਿਆ, ਥੋੜ੍ਹਾ ਜਿਹਾ ਵੱਡਾ ਹੋ ਗਿਆ, ਫੰਗ ਵਗੈਰਾ ਉਹਦੇ ਨਿਕਲ ਆਏ ਆ ਤੇ ਉਹ ਵਧੀਆ ਹੈ ਨਾ। ਹੁਣ ਮੈਂ ਇੱਥੇ ਦੇਖ ਰਹੀ ਸੀਗੀ, ਪਰ ਟੋਕਰੀ ਦੇ ਵਿੱਚ ਹੈ ਨਹੀਂ ਸੀਗਾ। ਚਲੋ ਵਧੀਆ, ਵਿਚਾਰੇ ਦੀ ਜਾਨ ਬਚ ਗਈ, ਨਹੀਂ ਤਾਂ ਉਹ ਕੀ ਹੋਣਾ ਸੀਗਾ, ਉਸਨੂੰ ਬਿੱਲੀ ਨੇ ਖਾ ਜਾਣਾ ਸੀਗਾ ਨਾ। ਵੀ ਜਿਵੇਂ ਤੁਹਾਨੂੰ ਸਭ ਨੂੰ ਪਤਾ ਵੀ ਉਹ ਉੱਪਰੋਂ ਗਾਡਰ ਤੋਂ ਡਿੱਗ ਗਿਆ ਸੀਗਾ ਤੇ ਫਿਰ ਇਹਨਾਂ ਨੇ ਉਸਨੂੰ ਟੋਕਰੀ ਜਿਹੀ ਦੇ ਵਿੱਚ ਪਾ ਕੇ ਤੇ ਡਰਮ ਤੇ ਰੱਖਤਾ ਸੀਗਾ ਉੱਪਰ ਵੀ, ਤਾਂ ਕਿ ਬਿੱਲੀ ਵੀ ਨਾ ਪਹੁੰਚੇ ਤੇ ਕਬੂਤਰ ਕਬੂਤਰੀ ਉਸਨੂੰ ਪਾਲ ਲੈਣ, ਹੈ ਨਾ। ਕਹਿੰਦੇ ਹੁੰਦੇ ਨਾ ਬੇਜ਼ੁਬਾਨਾਂ ਨੂੰ, ਜਿੱਦਾਂ ਇਨਸਾਨ ਨੂੰ ਆਪਦੇ ਬੱਚੇ ਪਿਆਰੇ ਤਾਂ ਬੇਜ਼ੁਬਾਨਾਂ ਨੂੰ ਵੀ ਪਿਆਰੇ ਹੀ ਹੁੰਦੇ ਆ ਨਾ।
ਚਲੋ ਜੀ, ਇੱਥੇ ਆਪਾਂ ਪਾਥੀਆਂ ਦਾ ਗੱਟਾ ਭਰ ਲਿਆ ਸੀਗਾ ਤੋੜ ਤੋੜ ਕੇ। ਮੈਂ ਕਿਹਾ ਚਲੋ ਘਰੇ ਜਾ ਕੇ ਕੀ ਤੋੜਨੀਆਂ, ਇੱਥੇ ਹੀ ਤੋੜਾਂ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਾਂ ਇਹ ਇੱਧਰ ਹੱਥ ਦੇ ਵਿੱਚ ਰੱਖੀਆਂ ਹੋਈਆਂ ਸੁਕਾ ਕੇ, ਫਿਰ ਜਦੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਇੱਥੋਂ ਲੈ ਜਾਂਦੇ ਹੁੰਦੇ ਨੇ, ਤਾਂ ਮੰਮੀ ਪਾਥੀਆਂ ਤੋਂ ਖੁਰਲੀ ਦੇ ਵਿੱਚ ਪੱਥ ਦਿੰਦੇ ਹੁੰਦੇ ਆ। ਪਰ ਕਣੀਆਂ ਜਿਹੀਆਂ ਪੈਣ ਕਰਕੇ ਕੁਛ ਸਿੱਲੀਆਂ ਜਿਹੀਆਂ ਹੋ ਗਈਆਂ ਸੀ ਤੇ ਮੈਂ ਧਰਨਾ ਸੀਗਾ ਦੁੱਧ ਤੱਤਾ। ਇਸ ਕਰਕੇ ਮੈਂ ਕਿਹਾ ਹੁਣ ਚਲੋ ਮੌਸਮ 3-4 ਦਿਨਾਂ ਦਾ ਖਰਾਬ ਜਿਹਾ ਹੀ ਹੈ, ਇਸ ਕਰਕੇ ਆਪਾਂ ਇਕੱਠੀਆਂ ਹੀ ਲੈ ਜਾਂਦੇ ਹਾਂ ਨਾ, ਕਿਉਂਕਿ ਪਤਾ ਨਹੀਂ ਹੈ ਕਿਹੜੇ ਵੇਲੇ ਦਾ। ਤੇ ਇੱਧਰ ਜਿਹੜੀ ਆਪਾਂ ਹਾਰੀ ਰੱਖੀ ਹੋਈ ਆ, ਉਹ ਵੀ ਹੁਣ ਥੋੜ੍ਹੀ ਜਿਹੀ ਟੁੱਟਣੀ ਸ਼ੁਰੂ ਹੋ ਗਈ ਆ। ਪਹਿਲਾਂ ਇਹ ਪੂਰੀ ਸੀਗੀ, ਇਹ ਇਹਨਾਂ ਨੇ ਘਰੇ ਬਣਾਈ ਸੀਗੀ ਤੇ ਇਹ ਨਾ ਟੁੱਟਣ ਜਿਹੀ ਲੱਗ ਗਈ ਆ, ਇਹਦੇ ਟੀਕਰੇ ਜਿਹੇ ਨਿਕਲਣ ਲੱਗ ਗਏ ਆ। ਤੇ ਇਸ ਕਰਕੇ ਫਿਰ ਮੈਂ ਉਸਨੂੰ ਹੁਣ ਪਾਥੀਆਂ ਦੇ ਵਿੱਚ ਪਾ ਤੀਆਂ ਸੀ। ਮੈਂ ਕਿਹਾ ਪਤਾ ਨਹੀਂ ਅਟਕ ਕਿਤੇ ਜਿਹੜੀ ਦੁੱਧ ਵਾਲਾ ਕਾੜ੍ਹਨਾ ਉਹ ਵੀ ਨਾ ਡਿੱਗ ਜੇ, ਤੇ ਇਸ ਕਰਕੇ ਡਰ ਜਿਹਾ ਲੱਗਦਾ ਰਹਿੰਦਾ ਨਾ, ਫਿਰ ਦੁੱਧ ਡੁੱਲਣ ਦਾ ਡਰ ਰਹਿੰਦਾ। ਚਲੋ ਜੀ, ਇੱਥੇ ਮੈਂ ਪਾਤੀਆਂ ਪਾਥੀਆਂ ਤੇ ਹੁਣ ਆਪਾਂ ਇਸ ਨੂੰ ਅੱਗ ਬਾਲ ਦਿੰਨੇ ਆ ਤੇ ਫਿਰ ਉਸ ਤੋਂ ਬਾਅਦ ਦੁੱਧ ਤੱਤਾ ਧਰਾਂਗੇ। ਫਿਰ ਮੈਂ ਹੋਰ ਕੰਮ ਕਾਜ ਕਰਨੇ। ਪਿੰਡਾਂ ਦੇ ਵਿੱਚ ਬਹੁਤ ਕੰਮ ਕਾਜ ਹੋ ਜਾਂਦੇ, ਬਹੁਤ ਬਿਜ਼ੀ ਰੂਟੀਨ ਹੋ ਜਾਂਦਾ ਨਾ। ਪਰ ਇੰਨਾ ਵੀ ਸੁਬਹ ਸੁਬਹ ਉੱਠ ਕੇ ਜੇ ਕੰਮ ਕਰੀਏ ਆਪਾਂ ਵਧੀਆ, ਤੇ ਇੱਕ ਤਾਂ ਐਨਰਜੀ ਵਾਲੀ ਹੁੰਦੀ ਸੁਬਹ ਦਾ ਟਾਈਮ ਜਿਹੜਾ ਹੁੰਦਾ ਆ, ਦੂਸਰਾ ਇਹ ਹੁੰਦਾ ਵੀ ਕੰਮ ਕਾਜ ਵਧੀਆ ਹੁੰਦੇ, ਥੋੜ੍ਹਾ ਮੌਸਮ ਵੀ ਸੁਬਹ ਸੁਬਹ ਠੀਕ ਹੁੰਦਾ, ਫਿਰ ਨਹੀਂ ਤਾਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਇਸ ਕਰਕੇ ਜਿਹੜਾ ਸਵੇਰ ਦਾ ਰੂਟੀਨ ਹੁੰਦਾ ਕੰਮ ਕਰਨ ਦਾ ਹਮੇਸ਼ਾ ਵਧੀਆ ਹੀ ਹੁੰਦਾ ਆ। ਤੇ ਚਲੋ ਜੀ, ਇੱਥੇ ਆਪਾਂ ਹੁਣ ਪਾਥੀਆਂ ਪਾਤੀਆਂ ਸੀਗੀਆਂ ਤੇ ਅੱਗ ਆਪਾਂ ਬਾਲ ਕੇ ਉਸ ਤੋਂ ਬਾਅਦ ਮੈਂ ਲਿਆਉਣੀਆਂ ਸੀਗੀਆਂ ਛਿੱਟੀਆਂ, ਤੇ ਛਿੱਟੀਆਂ ਆਪਾਂ ਇਕੱਠੀਆਂ ਲਿਆ ਕੇ ਰੱਖ ਦਿੰਦੇ ਹੁੰਦੇ ਆ। ਇੱਧਰ ਮੈਂ ਚੌਂਕੇ ਦੀ ਸਾਫ਼ ਸਫਾਈ ਕਰਕੇ ਤੇ ਹੁਣ ਮੈਂ ਛਿੱਟੀਆਂ ਦੇ 6-7 ਥੱਬੇ ਰੱਖ ਦੇਣੇ ਸੀ, ਕਿਉਂਕਿ ਤੰਦੂਰ ਤਪਾਉਂਦੇ ਹਾਂ ਆਪਾਂ, ਫਿਰ ਤੰਦੂਰ ਵਾਸਤੇ ਛਿੱਟੀਆਂ ਚਾਹੀਦੀਆਂ ਹੁੰਦੀਆਂ ਆ। ਕੱਲ੍ਹ ਮੈਂ ਲੈ ਕੇ ਨਹੀਂ ਆਈ ਕਿਉਂਕਿ ਕਣੀਆਂ ਜਿਹੀਆਂ ਪੈ ਕੇ ਕਰਨ ਸਿੱਲੀਆਂ ਜਿਹੀਆਂ ਹੋ ਗਈਆਂ ਸੀ, ਫਿਰ ਭਾਰੀਆਂ ਵੀ ਹੋ ਜਾਂਦੀਆਂ। ਉਸ ਤੋਂ ਬਾਅਦ ਜੀ ਆਪਾਂ ਆਟਾ ਊਟਾ ਗੁੰਨ੍ਹ ਕੇ ਰਸੋਈ ਦੇ ਕੰਮ ਕਾਜ ਕਰਕੇ ਲੱਗ ਗਏ ਸੀਗੇ ਕੱਪੜੇ ਧੋਣ ਵਾਸਤੇ। ਤੇ ਕੱਪੜੇ ਜਿਹੜੇ ਸੀਗੇ ਪਹਿਲਾਂ ਮੈਂ ਚਿੱਟੇ ਧੋ ਰਹੀ ਸੀਗੀ ਤੇ ਉਹਨਾਂ ਨੂੰ ਨੀਲ ਲਾ ਕੇ ਤੇ ਮੈਂ ਕਿਹਾ ਇਹ ਡਰਾਇਰ ਕਰ ਦਿੰਦੀ ਹਾਂ, ਕਿਉਂਕਿ ਕਈ ਵਾਰੀ ਲਾਈਟ ਦਾ ਕੱਟ ਲੱਗ ਜਾਂਦਾ ਨਾ, ਫਿਰ ਜਿਹੜੇ ਨੀਲ ਵਾਲੇ ਕੱਪੜੇ ਹੁੰਦੇ ਇਹਨਾਂ 'ਤੇ ਦਾਗ ਜਿਹੇ ਪੈ ਜਾਂਦੇ ਨੇ। ਬਿਲਕੁਲ ਨਾਲ ਦੀ ਨਾਲ ਡਰਾਇਰ ਕਰਕੇ ਇਹਨਾਂ ਨੂੰ ਸੁੱਕਣੇ ਪਾ ਦਈਏ, ਫਿਰ ਤਾਂ ਵਧੀਆ ਰਹਿੰਦਾ ਆ। ਤੇ ਹਾਂਜੀ, ਆਪਾਂ ਨੂੰ ਤੁਹਾਡੇ ਕਮੈਂਟ ਆ ਰਹੇ ਸੀਗੇ ਵੀ ਤੁਹਾਡੇ ਮੀਂਹ ਪੈ ਗਿਆ ਤੇ ਤੁਸੀਂ ਮੀਂਹ ਪੈਂਦੇ ਦੀ ਤਾਂ ਵੀਡੀਓ ਬਣਾਈ ਨਹੀਂ ਗੀ। ਤੇ ਮੈਂ ਐਕਚੁਅਲੀ ਦੱਸਦਾ ਵੀ ਜਦੋਂ ਮੀਂਹ ਪੈ ਰਿਹਾ ਸੀ ਉਦੋਂ ਨਾ ਮੇਰੇ ਮਾਮਾ ਜੀ ਆ ਜਿਹੜੇ ਕਿ USA ਰਹਿੰਦੇ ਆ, ਉਹਨਾਂ ਦੀ ਫੈਮਿਲੀ ਪੂਰੀ USA ਰਹਿੰਦੀ ਹੈ, ਉਹਨਾਂ ਦੀ ਕਾਲ ਆ ਗਈ, ਹੈ ਨਾ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਵੀਡੀਓ ਤਾਂ ਬਾਅਦ 'ਚ ਵੀ ਬਣਦੀ ਰਹੂਗੀ, ਕਿਉਂਕਿ ਫੋਰਨ ਵਾਲਿਆਂ ਦਾ ਬਹੁਤ ਘੱਟ ਟਾਈਮ ਮਿਲਦਾ ਗੱਲਬਾਤ ਕਰਨ ਦਾ, ਮਸਾਂ ਵਿਚਾਰੇ ਟਾਈਮ ਟੂਮ ਕੱਢ ਕੇ ਗੱਲ ਕਰਦੇ ਆ ਨਾ। ਇਸ ਕਰਕੇ ਮੈਂ ਕਿਹਾ ਚਲੋ ਅੱਜ ਬਹੁਤ ਦਿਨ ਹੋ ਗਏ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ, ਚਲੋ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਸ ਕਰਕੇ ਮੈਂ ਮੀਂਹ ਪੈਂਦੇ ਦੀ ਵੀਡੀਓ ਤਾਂ ਬਣਾ ਨਹੀਂ ਪਾਈ। ਬਹੁਤ ਵਧੀਆ ਮੌਸਮ ਜਿਹਾ ਹੋ ਗਿਆ, ਬਹੁਤ ਚਿਰ ਮੀਂਹ ਪੈਂਦਾ ਰਿਹਾ ਨਾ, 45 ਮਿੰਟ ਘੱਟੋ ਘੱਟ ਪਿਆ ਤੇ ਵਧੀਆ ਹੈ ਨਾ, ਚਾਰ ਪੰਜ ਉਂਗਲਾਂ ਮੀਂਹ ਦਾ ਪੈ ਗਿਆ। ਤੇ ਸਾਰੇ ਜਦੋਂ ਮੀਂਹ ਦੀਆਂ ਵੀਡੀਓ ਪਾਉਂਦੇ, ਮੈਂ ਇਹੀ ਕਮੈਂਟ ਕਰਦੀ ਹੁੰਦੀ ਸੀ, ਮੈਂ ਕਿਹਾ ਤੁਹਾਡੇ ਤਾਂ ਮੀਂਹ ਪੈ ਗਿਆ, ਸਾਡੇ ਮੀਂਹ ਪੈਂਦਾ ਨਹੀਂ ਗਾ, ਆਉਂਦਾ ਨਹੀਂ ਗਾ। ਪਰ ਜਦੋਂ ਮੀਂਹ ਆਇਆ ਫਿਰ ਮੈਂ ਫੋਨ 'ਚ ਬਿਜੀ ਸੀ, ਫਿਰ ਮੈਂ ਗੱਲਬਾਤ ਕਰ ਰਹੀ ਸੀਗੀ, ਇਸ ਕਰਕੇ ਮੇਰਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਗਾ। ਪਰ ਵਧੀਆ ਮੌਸਮ ਦਾ ਕਾਫੀ ਫਰਕ ਪੈ ਗਿਆ ਇੰਨੇ ਨਾਲ ਨਾ। ਜਦੋਂ ਠੰਡੀ ਠੰਡੀ ਹਵਾ ਚੱਲਦੀ ਹੈ ਫਿਰ ਕੰਮ ਕਰਨ ਨੂੰ ਵਾਹਵਾ ਜੀਅ ਕਰਦਾ ਹੈ, ਨਹੀਂ ਤਾਂ ਕੰਮ ਕਰਨ ਨੂੰ ਵੀ ਨਹੀਂ ਜੀਅ ਕਰਦਾ ਜਦੋਂ ਇੰਨੀ ਗਰਮੀ ਹੋ ਜਾਂਦੀ ਬਹੁਤ ਜ਼ਿਆਦਾ।
ਤੇ ਇੱਥੇ ਜਿਵੇਂ ਕਿ ਹੁਣ ਮੈਂ ਬਾਥਰੂਮ ਦੇ ਵਿੱਚ ਕੱਪੜੇ ਧੋ ਰਹੀ ਸੀਗੀ, ਹੈ ਨਾ, ਤੇ ਬਾਥਰੂਮ ਦੇ ਵਿੱਚ ਤਾਂ ਆਪਾਂ ਜਦੋਂ ਕੱਪੜੇ ਧੋਂਦੇ ਹਾਂ, ਗਰਮੀ ਲੱਗਦੀ ਹੈ। ਜਿਵੇਂ ਪਹਿਲਾਂ ਵਾਲੇ ਟਾਈਮ ਦੇ ਵਿੱਚ ਹੁੰਦਾ ਸੀ, ਬਾਹਰ ਫੱਟੇ ਰੱਖ ਕੇ ਕੱਪੜੇ ਧੋਂਦੇ ਹੁੰਦੇ ਸੀਗੇ, ਵਧੀਆ ਹਵਾ ਲੱਗਦੀ ਹੁੰਦੀ ਸੀਗੀ, ਹੈ ਨਾ, ਥਾਪੇ ਨਾਲ ਕੁੱਟ-ਕੁੱਟ ਕੇ ਧੋਂਦੇ ਹੁੰਦੇ ਸੀਗੇ। ਕਈ ਵਾਰੀ ਮੈਂ ਯਾਦ ਕਰਨ ਲੱਗ ਜਾਂਦੀ ਹਾਂ ਨਾ। ਤੇ ਇਹ ਦੇਖੋ ਜੀ, ਅੱਜ ਦੁਪਹਿਰ ਨੂੰ ਫਿਰ ਇੱਥੇ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ, ਥੋੜ੍ਹੀ ਕਿਣਮਿਣ ਜਿਹੀ ਹੋਈ, ਕਿਉਂਕਿ ਮੈਂ ਟਿਊਸ਼ਨਸ ਪੜ੍ਹਾ ਰਹੀ ਸੀਗੀ, ਇਸ ਕਰਕੇ ਮੈਂ ਕਿਣਮਿਣ ਦਾ ਇੰਜੋਏ ਨਹੀਂ ਕਰ ਸਕੀ। ਬਾਅਦ 'ਚ ਮੈਂ ਵੀਡੀਓ ਬਣਾਈ ਸੀਗੀ ਤੇ ਇੰਨਾ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ, ਥੋੜ੍ਹੀ ਜਿਹੀ ਹਵਾ ਵੀ ਵਧੀਆ ਚੱਲ ਰਹੀ ਸੀਗੀ। ਤੇ ਤੁਹਾਨੂੰ ਹੁਣ ਮੈਂ ਦਿਖਾਉਂਦੀ ਸੀਗੀ ਗਲੀ ਵੀ ਮੀਂਹ ਕਿੰਨਾ ਕੁ ਪਿਆ ਆ, ਕਿਉਂਕਿ ਗਲੀ ਦੇ ਵਿੱਚ ਪਾਣੀ ਤਾਂ ਖੜ੍ਹ ਜਾਂਦਾ ਆ, ਥੋੜ੍ਹੀ ਜਿਹੀ ਨੀਵੀਂ ਆ ਨਾ ਗਲੀ ਜਿਹੜੀ ਆ, ਪਾਣੀ ਖੜ੍ਹ ਜਾਂਦਾ, ਉਸ ਤੋਂ ਚਿੱਕੜ ਜਿਹਾ ਹੋ ਜਾਂਦਾ ਫਿਰ, ਭਾਵੇਂ ਦੀ ਥੋੜ੍ਹਾ ਜਿਹਾ ਮੀਂਹ ਪੈ ਜਾਵੇ। ਤੇ ਆਹ ਦੇਖੋ ਜੀ, ਗਲੀ ਦੇ ਵਿੱਚ ਇੱਧਰ ਪਾਣੀ ਖੜ੍ਹ ਗਿਆ ਤੇ ਬੱਦਲ ਕਿੰਨੇ ਸੋਹਣੇ ਲੱਗ ਰਹੇ ਆ, ਵਿਊ ਵਧੀਆ ਲੱਗ ਰਿਹਾ। ਤੇ ਇੱਥੇ ਹੋ ਗਿਆ ਜੀ ਸੋਮਵਾਰ ਦਾ ਸਵੇਰ ਦਾ ਟਾਈਮ। ਤੇ ਇਹ ਤੁਸੀਂ ਦੇਖ ਰਹੇ ਹੋ ਡੋਂਗੇ ਦੇ ਵਿੱਚ ਪਾਣੀ, ਇਹ ਕੋਈ ਸ਼ਰਬਤ ਪਾਣੀ ਨਹੀਂ ਗਾ। ਇਹ ਕੀ ਹੋਇਆ, ਮੇਰੀ ਜਿਹੜੀ ਉਂਗਲੀ ਤੇ ਕੱਟ ਲੱਗ ਗਿਆ। ਮੈਂ ਭਾਂਡੇ ਧੋਣ ਤੋਂ ਬਾਅਦ ਸਿੰਕ ਸਾਫ਼ ਕਰ ਰਹੀ ਸੀ, ਸਟੀਲ ਸੀਗੀ ਤੇ ਉਹ ਸਟੀਲ ਕਿਤੇ ਮੇਰੇ ਉਂਗਲੀ ਦੇ ਵਿੱਚ ਫਿਰ ਗਈ ਤੇ ਇੰਨਾ ਜ਼ਿਆਦਾ ਬਲੱਡ ਨਿਕਲ ਰਿਹਾ ਸੀ। ਮੈਂ ਦਵਾ ਦਵ ਠੰਡੇ ਪਾਣੀ ਦੇ ਵਿੱਚ ਇਸ ਨੂੰ ਡੁਬੋ ਕੇ ਰੱਖਿਆ 10 ਮਿੰਟ ਤੱਕ, ਹੈ ਨਾ, ਤੇ ਪਾਣੀ ਐਂ ਲੱਗ ਰਿਹਾ ਵੀ ਸ਼ਰਬਤ ਹੈ। ਉਸ ਤੋਂ ਬਾਅਦ ਮੈਂ ਆਟਾ ਵਗੈਰਾ ਵੀ ਗੁੰਨਣਾ ਸੀ, ਫਿਰ ਮੈਂ ਬੈਂਡੇਜ ਲਾਈ, ਬੜਾ ਮੁਸ਼ਕਿਲ ਨਾਲ ਆਟਾ ਗੁੰਨ੍ਹਿਆ, ਕਿਉਂਕਿ ਆਪਣਾ ਸੱਜੇ ਹੱਥ ਨਾਲ ਕੰਮ ਕਰਦੇ ਹਾਂ ਤੇ ਜੇ ਸੱਜੇ ਹੱਥ 'ਤੇ ਸੱਟ ਵੱਜ ਜਾਏ, ਫਿਰ ਕੰਮ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਨਾ। ਸ਼ੁਕਰ ਅੱਜ ਮੈਂ ਕੱਪੜੇ ਨਹੀਂ ਧੋਣੇ ਸੀ, ਬਸ ਸਫਾਈਆਂ ਕਰਨੀਆਂ ਸੀ, ਰਸੋਈ ਦਾ ਕੰਮ ਕਰਨਾ ਸੀਗਾ, ਨਹੀਂ ਤਾਂ ਫਿਰ ਸਰਫ ਵਗੈਰਾ ਲੱਗਦੀ, ਬਹੁਤ ਔਖਾ ਹੋ ਜਾਂਦਾ ਜੀ। ਇੱਥੇ ਦੇਖੋ, ਮੀਂਹ ਤਾਂ ਆਇਆ ਹੋਇਆ ਸੀਗਾ, ਹੈ ਨਾ, ਪਰ ਪਤਾ ਨਹੀਂ ਗਮਲਿਆਂ 'ਚ ਰੇਤਾ ਜਿਹਾ ਨਿਕਲਿਆ ਕੁਛ, ਛੱਤ ਵਗੈਰਾ ਤੋਂ ਆ ਜਾਂਦਾ ਰੇਤਾ ਜਿਹਾ, ਬਹੁਤ ਜੰਮ ਗਿਆ ਸੀਗਾ। ਤੇ ਹੁਣ ਮੈਂ ਕਿਹਾ ਮੈਨੂੰ ਇੱਥੇ ਅੱਧਾ ਪੌਣਾ ਘੰਟਾ ਲੱਗ ਜਾਣਾ ਝਾੜੂ ਕੱਢਣ ਤੇ ਇਸ ਵਿਹੜੇ ਦੇ ਵਿੱਚ। ਜਿਵੇਂ ਇੱਕ ਭੈਣ ਕਮੈਂਟ ਕਰ ਦਿੰਦੀ, ਵਿਹੜੇ ਖੁੱਲ੍ਹੇ ਖੁੱਲ੍ਹੇ ਬੜੇ ਵਧੀਆ ਲੱਗਦੇ ਆ, ਤੇ ਜਦੋਂ ਇਸ ਨੂੰ ਸਾਫ਼ ਕਰਨਾ ਹੁੰਦਾ ਨਾ, ਫਿਰ ਬਹੁਤ ਟਾਈਮ ਲੱਗਦਾ ਸਾਫ਼ ਸਫਾਈ ਕਰਨ ਦੇ ਵਿੱਚ ਹੀ। ਤੇ ਮੈਂ ਕਿਉਂਕਿ ਪਹਿਲਾਂ ਰਸੋਈ ਦੇ ਕੰਮ ਕਾਜ ਕਰਨ ਲੱਗ ਗਈ ਸੀਗੀ, ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਧੁੱਪ ਹੀ ਚੜ੍ਹ ਗਈ ਇੱਥੇ ਕੰਮ ਕਰਦੇ ਨੂੰ। ਤੇ ਆਹ ਜਿਹੜੀ ਪਾਈਪ ਤੁਸੀਂ ਦੇਖ ਰਹੇ ਹੋ, ਇਹ ਪਾਈਪ ਅਸੀਂ ਰੱਖੀ ਹੋਈ ਹੈ ਕਿ ਜਦੋਂ ਅਸੀਂ ਟੈਂਕਰ ਨਾਲ ਪਾਣੀ ਪਾਉਂਦੇ, ਡਿੱਗੀ ਦੇ ਵਿੱਚ ਆਹ ਪਾਈਪ ਲਾ ਕੇ ਫਿਰ ਪਾਣੀ ਪਾਉਂਦੇ ਹਾਂ। ਇਸ ਕਰਕੇ ਇਹਨੂੰ ਇੱਥੇ ਹੀ ਰੱਖਿਆ ਹੋਇਆ ਵੀ ਪਤਾ ਨਹੀਂ ਫਿਰ ਕਿੱਦਣ ਜ਼ਰੂਰਤ ਪੈ ਜਾਣੀ ਹੈ ਫਿਰ ਡਿੱਗੀ ਦੇ ਵਿੱਚ ਪਾਣੀ ਪਾਉਣ ਦੀ। ਤੇ ਚਲੋ ਜੀ, ਇੱਧਰ ਆਪਣੀ ਹੁਣ ਸਾਫ਼ ਸਫਾਈ ਹੋ ਗਈ ਸੀਗੀ। ਇਸ ਤੋਂ ਬਾਅਦ ਹਜੇ ਆਪਾਂ ਲੋਬੀ ਕਮਰਿਆਂ ਦੇ ਵਿੱਚ ਝਾੜੂ ਕੱਢਣਾ ਸੀਗਾ। ਮੈਂ ਕਿਹਾ ਇੱਥੇ ਪਹਿਲਾਂ ਧੁੱਪ ਆ ਜਾਂਦੀ ਹੈ, ਪਹਿਲਾਂ ਇੱਥੇ ਕੱਢ ਲਾਂ, ਫਿਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ। ਚਲੋ ਜੀ, ਬਸ ਇੰਨਾ ਵੀ ਸਾਰੇ ਇੱਕੋ ਜਿਹੇ ਹੋ ਗਏ, ਮੀਂਹ ਪੈ ਗਿਆ, ਠੰਡ ਹੋ ਗਈ, ਨਹੀਂ ਤੇ ਸਾਰੇ ਐਂ ਪੁੱਛਦੇ ਰਹਿੰਦੇ, ਸਾਡੇ ਤਾਂ ਆ ਗਿਆ ਮੀਂਹ, ਤੁਹਾਡੇ ਨਹੀਂ ਆਇਆ। ਫਿਰ ਸਾਨੂੰ ਹੋਰ ਤਰ੍ਹਾਂ ਬਹੁਤ ਲੱਗਦਾ ਵੀ ਸਾਡੇ ਤਾਂ ਮੀਂਹ ਆਉਂਦਾ ਹੀ ਨਹੀਂ ਗਾ ਨਾ। ਬਾਕੀ ਨੇੜੇ ਨੇੜੇ ਪਿੰਡਾਂ ਦੇ ਵਿੱਚ ਕਾਫੀ ਪੈ ਗਿਆ, ਆਪਣੇ ਹਜੇ ਵੀ ਘੱਟ ਹੈ ਜੀ ਮੀਂਹ। ਤੇ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਸਭ ਦੀਆਂ ਫਸਲਾਂ ਨੂੰ ਵਾਧਾ ਕਰੇ ਜੀ, ਸਭ ਖੁਸ਼ ਰਹਿਣ। ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ the and ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਇੱਕ ਰਿਕੁਐਸਟ ਕਰ ਰਹੇ ਹਾਂ ਵੀ ਤੁਸੀਂ ਫੁੱਲ ਵਲੌਗ ਜ਼ਰੂਰ ਦੇਖਿਆ ਕਰੋ ਜੀ।
ਇੰਨੀ ਕੁ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਹੈ, ਚੈਨਲ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਪਣੇ ਆਉਣ ਵਾਲੇ ਹਰ ਵਲੌਗ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜੀ।